ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਭਾਰਤ ਮੈਡੀਕਲ ਹਾਲ, ਪਿੰਡ ਪੱਖੋ ਕਲਾਂ, ਜਿੱਥੇ ਬਾਈ ਨਾ ਬਹੁਤ ਵਧੀਆ ਜਿਹੜਾ ਦਵਾਈਆਂ ਦਿੰਦਾ ਹੈਗਾ। ਤੇ ਕਿਹੜੀ ਕਿਹੜੀ ਦਵਾਈ ਦਿੰਦਾ ਹੈਗਾ? ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈਗੀ, ਉਹ ਹੈਗੀ ਮਰਦਾਨਾ ਕਮਜ਼ੋਰੀ ਦੀ। ਤੇ ਬਾਈ ਦੀ ਜਿਹੜੀ ਦਵਾਈ ਹੈਗੀ ਗਰੰਟੀ ਵਾਲੀ ਹੈਗੀ, ਕਿਉਂਕਿ ਬਾਈ ਅੱਜ ਦਾ ਨਹੀਂ ਕਹਿੰਦਾ, ਪੁਰਾਣਾ ਕੰਮ ਕਰਦਾ। ਤੇ ਬਾਈ ਨਾਲ ਕਰਦੇ ਹਾਂ ਆਪਾਂ ਅੰਦਰ ਗੱਲਬਾਤ ਜੀ। ਬਾਈ ਜੀ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਹੈ।
ਲਓ ਜੀ, ਬਾਈ ਨਾਲ ਆਪਾਂ ਬੈਠ ਕੇ ਕਰਾਂਗੇ ਗੱਲਾਂ ਬਾਤਾਂ। ਜਿਵੇਂ ਹੁਣ ਦਿੱਕਤ ਚੱਲ ਰਹੀ ਹੈ ਜੀ ਇਸ ਟਾਈਮ ਮਰਦਾਨਾ ਕਮਜ਼ੋਰੀ ਦੀ, ਠੀਕ ਹੈ ਨਾ?
ਹਾਂਜੀ ਬਾਈ ਜੀ। ਹਾਂਜੀ।
ਤੇ ਉਹਦੇ ਵਾਸਤੇ ਆਪਾਂ ਕਿਹੜੀ ਦਵਾਈ ਹੈ ਜਿਹੜੀ ਤਿਆਰ ਕਰੀ ਹੈ?
ਆਪਾਂ ਦਵਾਈ ਬਾਈ ਜੀ ਆਹ ਤਿਆਰ ਕੀਤੀ ਹੈ ਮਰਦਾਨਾ ਕਮਜ਼ੋਰੀ ਵਾਸਤੇ।
ਹਾਂਜੀ। ਠੀਕ ਹੈ ਜੀ।
ਇਹ ਛੋਟੀ ਜਿਹੀ ਡੱਬੀ ਤਿਆਰ ਕੀਤੀ ਆਪਾਂ। ਪਹਿਲਾਂ ਕਾਫੀ ਸਾਲਾਂ ਤੋਂ ਇਹ ਦਵਾਈ ਤਿਆਰ ਕਰਦੇ ਆ ਰਹੇ ਹਾਂ।
ਹਾਂਜੀ।
ਤੇ ਪਹਿਲਾਂ ਆਪਾਂ ਕੋਈ ਮੀਡੀਆ ਦੇ ਵਿੱਚ ਨਹੀਂ ਸੀ ਆਏ, ਜਾਣੀ ਪਿੰਡ ਪੱਧਰ ਤੇ ਆਪਾਂ ਇਹ ਦਵਾਈ ਦਿੰਦੇ ਸੀ ਤੇ ਜਾਂ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਹੀ ਲੈ ਕੇ ਜਾਂਦੇ ਸੀ।
ਠੀਕ ਹੈ। ਹੂੰ।
ਤੇ ਪਰ ਹੁਣ ਆਪਾਂ ਇਹਨੂੰ ਥੋੜਾ ਜਿਹਾ ਵੱਡਾ ਵੱਡੇ ਪੱਧਰ ਤੇ ਚਲਾਉਣ ਬਾਰੇ ਸੋਚਿਆ।
ਠੀਕ ਹੈ ਜੀ।
ਤੇ ਆਪਾਂ ਸੋਚਿਆ ਵੀ ਯਾਰ ਪੰਜਾਬ ਦੇ ਜਿਹੜੀ ਨੌਜਵਾਨੀ ਆ ਉਹਦੀ ਕੁਛ ਲੁੱਟ ਵੀ ਹੋ ਰਹੀ ਹੈ, ਕੁਛ ਉਹ ਉਹਨਾਂ ਨੂੰ ਗਲਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ, ਹਨਾ ਜੀ।
ਹੂੰ। ਹਾਂਜੀ।
ਤੇ ਇਸ ਕਰਕੇ ਫਿਰ ਆਪਾਂ ਇਹ ਦਵਾਈ ਬਾਰੇ ਸੋਚਿਆ ਦੁਬਾਰਾ ਦੇਣ ਬਾਰੇ।
ਠੀਕ ਹੈ।
ਤੇ ਆਪਾਂ ਇਹ ਫਿਰ ਹੁਣ ਦੁਬਾਰਾ ਸਟਾਰਟ ਕੀਤੀ ਹੈ ਜੀ।
ਠੀਕ ਹੈ। ਤੇ ਵੈਸੇ ਆਪਾਂ ਕਦੋਂ ਤੋਂ ਲੱਗੇ ਹੋਏ ਹਾਂ ਜੀ ਇਹ ਜਿਹੜੇ ਦਵਾਈ ਤਿਆਰ ਕਰਨ?
ਇਹ ਦਵਾਈ ਦਾ ਜਿਹੜਾ ਆਪਣਾ ਇਹ ਦਵਾਈ ਹੈ ਜੀ, ਇਹ ਇਲੈਕਟ੍ਰੋ ਹੋਮਿਓਪੈਥੀ ਦਵਾਈ ਹੈ ਜੀ ਆਪਣੀ।
ਕਿੰਨਾ ਟਾਈਮ? ਹਾਂਜੀ। ਠੀਕ ਹੈ।
ਇਹ ਦਵਾਈ ਆਪਾਂ ਬਣਾਈ ਸੀਗੀ ਪਹਿਲਾਂ ਸਤਾਨਵੇਂ ਅਠਾਨਵੇਂ ਦੇ ਵਿੱਚ।
ਠੀਕ ਹੈ, ਕਹਿੰਦਾ ਕਿ ਤਜਰਬਾ ਪੁਰਾਣਾ ਹੈਗਾ।
ਹਾਂ, ਤਜਰਬਾ ਪੁਰਾਣਾ। ਉਦੋਂ ਨਾ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਨੂੰ ਲੋਕ ਬਾਹਲੀ ਮਾਨਤਾ ਨਹੀਂ ਸੀ ਦਿੰਦੇ। ਉਦੋਂ ਅੰਗਰੇਜ਼ੀ ਦਵਾਈਆਂ ਹੀ ਲੋਕਾਂ ਨੂੰ ਹੁੰਦਾ ਵੀ ਉਹ ਵਧੀਆ ਨੇ।
ਹੂੰ।
ਹੁਣ ਜਦੋਂ ਦਾ ਅੰਗਰੇਜ਼ੀ ਦਵਾਈਆਂ ਥੋੜ੍ਹਾ ਜਿਹਾ ਲੋਕਾਂ ਦਾ ਸਾਥ ਛੱਡ ਗਈਆਂ, ਕਿਸੇ ਬਿਮਾਰੀ ਨੂੰ ਜੜ੍ਹ ਤੋਂ ਠੀਕ ਨਹੀਂ ਕਰਦੀਆਂ, ਹੁਣ ਉਦੋਂ ਤੋਂ ਲੋਕ ਫਿਰ ਦੁਬਾਰਾ ਹੋਮਿਓਪੈਥੀ ਦਵਾਈਆਂ, ਆਯੁਰਵੈਦਿਕ ਜਾਂ ਇਲੈਕਟ੍ਰੋਪੈਥੀ ਦਵਾਈਆਂ ਵੱਲ ਹੀ ਮੁੜੇ ਨੇ।
ਹੂੰ। ਦੇਸੀ ਕਨੀ ਮੋੜ ਹੈ।
ਹਾਂ, ਹੁਣ ਉਹਦਾ ਕਰਕੇ ਅਸੀਂ ਫਿਰ ਜਦੋਂ ਲੋਕਾਂ ਦੀ ਮੰਗ ਹੈ ਵੀ ਉਹ ਅਸੀਂ ਇਲੈਕਟ੍ਰੋਪੈਥੀ ਦਵਾਈਆਂ ਖਾਣੀਆਂ, ਫਿਰ ਅਸੀਂ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਦੁਬਾਰਾ ਸਟਾਰਟ ਕੀਤੀਆਂ ਨੇ।
ਠੀਕ ਹੈ। ਕਹਿਣ ਦਾ ਕਿ ਇਹ ਜੜੀ ਬੂਟੀਆਂ ਤੋਂ ਤਿਆਰ ਹੋਈ ਹੋਈ ਹੈ ਜੀ?
ਤੇ ਹਾਂ, ਇਹਦੇ ਵਿੱਚ ਦੋ ਕੁ ਜੜੀਆਂ ਬੂਟੀਆਂ ਨੇ, ਬਾਕੀ ਸਾਰੀ ਇਲੈਕਟ੍ਰੋ ਹੋਮਿਓਪੈਥੀ ਦਵਾਈ ਹੈ।
ਠੀਕ ਹੈ। ਕੋਈ ਭਸਮਾਂ ਵਗੈਰਾ ਕੁਛ ਨਹੀਂ?
ਹਾਂਜੀ। ਭਸਮਾਂ ਨਹੀਂ ਹੈਗੀਆਂ ਜੀ, ਕਿਉਂਕਿ ਜਿਹੜੀਆਂ ਭਸਮਾਂ ਨੇ ਉਹ ਆਪਾਂ ਜੇ ਆਪਾਂ ਬਣਾਉਂਦੇ ਆ, ਕਿਉਂਕਿ ਉਹ ਕੱਚੀਆਂ ਰਹਿਣ ਦਾ ਬਹੁਤ ਡਰ ਹੁੰਦਾ, ਕਈ ਵਾਰ ਕੱਚੀਆਂ ਰਹਿ ਜਾਂਦੀਆਂ ਨੇ।
ਹੂੰ। ਹੂੰ।
ਬਾਕੀ ਜਿਹੜੀਆਂ ਭਸਮਾਂ ਹੁਣ ਬਣੀਆਂ ਆ ਰਹੀਆਂ ਨੇ, ਪਹਿਲਾਂ ਜਿਵੇਂ ਵੱਡੀਆਂ ਕੰਪਨੀਆਂ ਦੀਆਂ ਪਹਿਲਾਂ ਤਾਂ ਉਹ ਆਪ ਬਣਾਉਂਦੇ ਹੁੰਦੇ, ਹੁਣ ਕੋਈ ਬਣਾਉਂਦਾ ਨਹੀਂ ਬਾਈ।
ਹੂੰ।
ਬਾਕੀ ਸੌ ਸੌ ਪੁੱਠ ਦੇਣੀ ਪੈਂਦੀ, ਉਹਨੂੰ ਕਿਹੜਾ ਦੇ ਲੂਗਾ? ਤਿੰਨ ਸੌ ਦਿਨ ਲੱਗਦਾ ਇੱਕ ਭਸਮ ਬਣਾਉਣ। ਜੇ ਸੌ ਪੁੱਠੀ ਭਸਮ ਬਣਾਉਣੀ ਆ, ਤਿੰਨ ਦਿਨਾਂ 'ਚ ਇੱਕ ਪੁੱਠ ਦਿੱਤੀ ਜਾਂਦੀ ਆ, ਤਾਂ ਤਿੰਨ ਸੌ ਪੁੱਠੀ ਭਸਮ ਤਿੰਨ ਸੌ ਦਿਨ 'ਚ ਤਿਆਰ ਹੁੰਦੀ।
ਅੱਛਾ ਜੀ।
ਕਿਹੜਾ ਇੰਨੀ ਵੇਟ ਕਰ ਲੂ ਹੈ?
ਇੰਨੀ ਵੇਟ ਨਹੀਂ ਹੁੰਦੀ ਜੀ।
ਨਾ ਹੀ ਕਿਸੇ ਕੋਲੇ ਟਾਈਮ ਆ। ਕਹਿ ਜ਼ਰੂਰ ਦਿੰਦੇ ਨੇ ਅਸੀਂ ਸੋਨਾ ਭਸਮ ਪਾਇਆ ਜੀ ਇਹ 'ਚ, ਅਸੀਂ ਚਾਂਦੀ ਭਸਮ ਪਾਇਆ, ਕੋਈ ਨਹੀਂ ਪਾਉਂਦਾ ਬਾਈ, ਸਭ ਲੁੱਟ ਕਰਦੇ ਨੇ। ਤੇ ਇਹਦੇ ਵਿੱਚ ਵੀ ਮੈਂ ਕੋਈ ਭਸਮ ਨਹੀਂ ਪਾਈ ਹੋਈ, ਤੇ ਇਹ ਸਿਰਫ ਸਿੰਪਲ ਦਵਾਈ ਹੈ। ਤੇ ਸਿੰਪਲ ਦਵਾਈ ਵੀ ਖਾਣੀ ਚਾਹੀਦੀ ਹੈ, ਕਿਉਂਕਿ ਭਸਮਾਂ ਵਗੈਰਾ ਨੇ ਜਿਹੜੀਆਂ ਬੜੀਆਂ ਭਾਰੀ ਹੁੰਦੀਆਂ ਨੇ, ਸਾਡੇ ਗੁਰਦਿਆਂ ਵਗੈਰਾ ਨੂੰ ਔਖਾ ਬਹੁਤ ਆ ਉਹਨੂੰ ਪਚਾਉਣਾ, ਉਹਨਾਂ ਤੇ ਨੁਕਸਾਨ ਕਰਦੀਆਂ ਨੇ।
ਹੂੰ।
ਵੀ ਆਮ ਹੀ ਕਿਤੋਂ ਭਸਮ ਲੈ ਕੇ ਨਹੀਂ ਵੀ ਖਾਣੀ ਵੀ ਨਹੀਂ ਚਾਹੀਦੀ।
ਤੇ ਆਪਾਂ ਤਾਂ ਇਹੀ ਕਹਿੰਦੇ ਆ ਵੀ ਭਸਮਾਂ ਬੜੀਆਂ ਸੋਚ ਸਮਝ ਕੇ ਖਾਓ, ਚੰਗੇ ਵੈਦ ਤੋਂ ਖਾਓ ਜੇ ਖਾਣੀਆਂ, ਨਹੀਂ ਭਸਮ ਨਾ ਕਿਸੇ ਤੋਂ।
ਪੂਰੀ ਜਾਣਕਾਰੀ ਲੈ ਕੇ ਫਿਰ ਖਾਣੀ ਚਾਹੀਦੀ।
ਪੂਰੀ ਜਾਣਕਾਰੀ, ਹਾਂ, ਕਿਉਂਕਿ ਭਸਮ ਔਖੀ ਬਹੁਤ ਹੈ।
ਠੀਕ
ਭਸਮ ਥੋੜ੍ਹੀ ਥੋੜ੍ਹੀ ਖਾਣੀ ਹੁੰਦੀ ਹੈ, ਬੜੀ ਬੜੇ ਢੰਗ ਹੁੰਦੇ ਆ ਉਹਦੇ ਖਾਣ ਦੇ। ਤੇ ਇਹਦੇ ਵਿੱਚ ਕੋਈ ਭਸਮ ਨਹੀਂ ਹੈਗੀ, ਬਿਨਾਂ ਭਸਮਾਂ ਤੋਂ ਹੈ।
ਠੀਕ ਹੈ। ਤੇ ਇਹਦਾ ਕੋਈ ਸਾਈਡ ਇਫੈਕਟ ਜੀ ਬਾਅਦ ਦੇ ਵਿੱਚ ਕੋਈ ਸਰੀਰ ਨੂੰ ਜੀ?
ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਸਾਈਡ ਇਫੈਕਟ ਵਾਲੀ ਇਹਦੇ ਵਿੱਚ ਕੋਈ ਚੀਜ਼ ਹੀ ਨਹੀਂ ਪਾਈ ਗਈ। ਸਾਈਡ ਇਫੈਕਟ ਤਾਂ ਤਾਂ ਹੋਊਗਾ ਨਾ, ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਠੀਕ ਹੈ। ਤੇ ਇਹ ਜੀ ਗੱਲ ਕਰੀਏ ਆਪਾਂ ਤਾਂ ਕਿੰਨੀ ਕੁ ਖਾਣੀ ਚਾਹੀਦੀ ਹੈ ਤੇ ਕਿੰਨੇ ਟਾਈਮ 'ਚ ਇਹ ਆਪਣਾ ਅਸਰ ਦਿਖਾਉਂਦੀ ਹੈ ਜੀ?
ਇਹ ਇਹ ਦਸ ਗ੍ਰਾਮ ਡੇਲੀ ਖਾਣੀ ਚਾਹੀਦੀ ਆ। ਪੰਜ ਗ੍ਰਾਮ ਸੁਬਾਹ ਖਾ ਲਓ, ਪੰਜ ਗ੍ਰਾਮ ਸ਼ਾਮ ਨੂੰ ਖਾ ਲਓ। ਜੇ ਤੁਸੀਂ ਇੱਕ ਟਾਈਮ ਖਾਣੀ ਆ ਤਾਂ ਤੁਸੀਂ ਸ਼ਾਮ ਨੂੰ ਦਸ ਗ੍ਰਾਮ ਇਕੱਠੀ ਖਾ ਲਓ ਦੁੱਧ ਨਾਲ ਬਸ, ਤੇ ਦੋ ਤਿੰਨ ਦਿਨਾਂ ਦੇ ਵਿੱਚ ਇਹਦਾ ਰਿਜ਼ਲਟ ਆਉਣ ਲੱਗ ਜਾਂਦਾ ਤੇ ਬੜਾ ਵਧੀਆ ਇਹਦਾ ਰਿਜ਼ਲਟ ਹੈਗਾ ਤੇ ਸੌ ਪਰਸੈਂਟ ਹੀ ਰਿਜ਼ਲਟ ਹੈ।
ਠੀਕ ਹੈ ਜੀ।
ਜਿਹੜਾ ਵੀ ਖਾਊਗਾ ਯਾਨੀ ਸੌ ਪਰਸੈਂਟ ਠੀਕ ਹੁੰਦਾ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਕਹਦੇ ਵੀ ਦਸ ਚੋਂ ਪੰਜ ਠੀਕ ਹੋਣਗੇ ਜਾਂ ਦਸ ਠੀਕ, ਅੱਠ ਠੀਕ ਹੋਣਗੇ, ਪੂਰਾ ਸੌ ਦੇ ਸੌ ਬੰਦੇ ਠੀਕ ਹੁੰਦਾ।
ਠੀਕ ਹੈ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਕੁ ਡੱਬੀਆਂ ਖਾਣੀਆਂ ਪੈਣਗੀਆਂ ਜੀ ਆਪਾਂ ਨੂੰ?
ਇਹਨੂੰ ਇੱਕ ਡੱਬੀ ਨਾਲ ਠੀਕ ਹੋ ਜਾਂਦਾ ਜੀ। ਜੇ ਕਿਸੇ ਨੂੰ ਕੋਈ ਸ਼ੌਂਕ ਹੈ ਵੀ ਸ਼ੌਂਕੀਆ ਤੌਰ ਤੇ ਖਾਣੀ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਲੋਕ ਸ਼ੌਂਕੀਆ ਤੌਰ ਤੇ ਬਹੁਤ ਖਾਂਦੇ ਆ ਇਸ ਤਰ੍ਹਾਂ ਦੀਆਂ ਤਾਕਤ ਵਾਲੀਆਂ ਦਵਾਈਆਂ, ਤਾਂ ਕੋਈ ਦੋ ਡੱਬੀਆਂ ਵੀ ਖਾ ਸਕਦਾ, ਤਿੰਨ ਵੀ ਖਾ ਸਕਦਾ, ਉਹ ਤੇ ਕੋਈ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਹੂੰ। ਠੀਕ ਹੈ। ਤੇ ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਇਹਦੀ?
ਰੇਟ ਇਹਦਾ ਜੀ ਹੈਗਾ ਅਠਾਰਾਂ ਸੌ ਰੁਪਇਆ ਇੱਕ ਡੱਬੀ ਦਾ ਰੇਟ ਅਠਾਰਾਂ ਸੌ ਹੈ।
ਠੀਕ ਹੈ। ਡਿਲੀਵਰੀ?
ਜੇ ਆਪਾਂ ਆਨਲਾਈਨ ਆਨਲਾਈਨ ਡਿਲੀਵਰੀ ਕਰਨੀ ਆ, ਉਹਦੇ ਜਿਹੜੇ ਕੋਈ ਸੌ ਪੰਜਾਹ ਰੁਪਈਆ ਕੋਈ ਐਕਸਟਰਾ ਖਰਚਾ ਪਊਗਾ, ਬਸ ਉਹ ਲਵਾਂਗੇ।
ਠੀਕ ਹੈ।
ਹਾਂ, ਹੋਰ ਕੋਈ ਖਰਚਾ ਨਹੀਂ।
ਡਿਲੀਵਰੀ ਪੰਜਾਬ ਹੋ ਜੂਗੀ ਜੀ?
ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਡਿਲੀਵਰੀ ਕਰਾ ਲਓ ਜੀ, ਦੋ ਦਿਨਾਂ ਦੇ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਵੀ ਭੇਜਣੀ ਹੈ।
ਠੀਕ ਹੈ। ਉਹਦੀ ਪੇਮੈਂਟ ਆਪਾਂ ਪਹਿਲਾਂ ਹੋਊਗੀ ਜੀ?
ਹਾਂਜੀ, ਪੇਮੈਂਟ ਆਨਲਾਈਨ ਪਹਿਲਾਂ ਹੋਊਗੀ। ਹਾਂਜੀ
ਤੇ ਜੇ ਕੋਈ ਆਫਲਾਈਨ ਆਉਣਾ ਚਾਹੁੰਦਾ ਜੀ ਆਪਾਂ ਨੂੰ ਕਿ ਆਪਾਂ ਬਾਈ ਜੀ ਨਾਲ ਬਹਿ ਕੇ ਗੱਲਬਾਤ ਵੀ ਕਰਕੇ ਆਵਾਂਗੇ ਤੇ ਆਪਾਂ ਜਾ ਕੇ ਲੈ ਕੇ ਆਉਣੇ ਜੀ।
ਹਾਂਜੀ ਹਾਂਜੀ ਫਿਰ ਆਪਣਾ ਐਡਰੈਸ ਹੈ ਜਿਹੜਾ ਹੈਗਾ ਪੱਖੋ ਕਲਾਂ, ਆਪਾਂ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਆਪਣੀ ਦੁਕਾਨ ਹੈਗੀ। ਅਸੀਂ ਰੱਲੇ ਵਾਲੇ ਡਾਕਟਰਾਂ ਦੇ ਨਾਂ ਤੇ ਮਸ਼ਹੂਰ ਆ, ਪਿਛਲੇ ਚੌਵੀ ਪੱਚੀ ਸਾਲਾਂ ਤੋਂ ਇੱਥੇ ਅਸੀਂ ਪ੍ਰੈਕਟਿਸ ਕਰਦੇ ਹਾਂ ਤੇ ਕਿਤੋਂ ਵੀ ਰੱਲੇ ਵਾਲਿਆਂ ਦਾ ਦੁਕਾਨ ਪੁੱਛ ਕੇ ਬੱਸ ਸਟੈਂਡ ਦੇ ਉੱਤੇ ਆ ਸਕਦਾ।
ਠੀਕ ਹੈ ਜੀ।
ਹਾਂਜੀ।
ਲਓ ਵੀ, ਨੰਬਰ ਬਾਈਆਂ ਦਾ ਆਪਾਂ ਸਕਰੀਨ ਦੇ ਉੱਤੇ ਵੀ ਚਲਾ ਰੱਖਿਆ ਤੇ ਲੋਕੇਸ਼ਨ ਵੀਰ ਜੀ ਨੇ ਬੋਲ ਵੀ ਦਿੱਤੀ। ਜਿਹੜੇ ਭਰਾ ਇਸ ਚੀਜ਼ ਤੋਂ ਤੰਗ ਨੇਗੇ ਬਾਈ, ਇਹ ਸ਼ਰਮ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜੀ ਅੱਜ ਕੱਲ੍ਹ ਇਹ ਬਿਮਾਰੀ ਹੈਗੀ ਹੋ ਰਹੀ ਹੈਗੀ ਤੇ ਇਹਦੇ ਕਰਕੇ ਕਾਫੀ ਜਿਹੜੇ ਘਰ ਖਰਾਬ ਵੀ ਹੋਏ ਨੇਗੇ। ਤੇ ਤੇ ਬਾਈ ਉਹਦਾ ਹੱਲ ਬਾਈ ਕੋਲ ਹੈਗਾ। ਤੇ ਬਾਈ ਨੰਬਰ ਤੇ ਗੱਲ ਕਰਨੀ ਹੈ ਤਾਂ ਕਾਲ ਕਰ ਲਓ। ਜੇ ਆ ਕੇ ਬਾਈ ਨਾਲ ਬਹਿ ਕੇ ਇਸ ਕਾਊਂਟਰ ਦੇ ਉੱਤੇ ਇਹਦਾ ਹੱਲ ਲੈ ਕੇ ਜਾਣਾ ਤਾਂ ਬਾਈ ਤੁਸੀਂ ਇੱਥੇ ਆ ਕੇ ਹੱਲ ਵੀ ਲਿਜਾ ਸਕਦੇ ਹੋਗੇ। ਠੀਕ ਹੈ ਬਾਈ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਇਹ ਨੰਬਰ ਤੇ ਕਰਕੇ ਕਾਲ ਬਾਈ ਨਾਲ ਕਰ ਲਓ ਗੱਲਬਾਤ।